ਹਾਂਜੀ ਦੋਸਤੋ, ਜੋ ਕਿ ਤੁਹਾਨੂੰ ਪਤਾ ਹੀ ਹੈ, ਰੰਗਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਸਾਡੇ ਕੋਲ ਹਲ ਸੁਹਾਗਾ ਲੈ ਕੇ ਆਇਆ ਸੀ ਮੁੰਡਾ ਕਮਲ ਚੱਠਾ, ਜੋ ਕਿ ਆਪਣੀ ਮਿਹਨਤ ਪੂਰੀ ਕਰਦਾ ਹੋਇਆ, ਗ੍ਰਾਈਂਡਰ ਫੇਰਦਾ ਹੋਇਆ ਸਿਸਟਮ ਦੇ ਉੱਪਰ। ਤੇ ਇਹ ਕਹਿੰਦਾ ਬਾਈ ਪਹਿਲਾਂ ਮੈਂ ਫੇਰ ਕੇ ਦੇਖੂੰਗਾ ਬਈ ਗ੍ਰਾਈਂਡਰ, ਉਹ ਤੋਂ ਬਾਅਦ ਫਿਰ ਤੁਸੀਂ ਆਪਣਾ ਕੰਮ ਕਰਿਓ। ਬਾਈ ਮੁੰਡੇ ਨੇ ਪੂਰੀ ਮਿਹਨਤ ਕਰੀ ਹੈ ਜੀ,
ਆ ਸਿੱਧਾ ਹੋਇਆ ਵੈਸੇ ਵਾਲਾ।
ਕੋਈ ਕੋਨਾ ਨਹੀਂ ਛੱਡਿਆ ਰਗੜਾਈ ਤੋਂ। ਤੇ ਰਗੜਾਈ ਤੋਂ ਬਾਅਦ ਫਿਰ ਸਾਡਾ ਚੇਲਾ ਸੀਗਾ ਜੀ ਆਪਣਾ ਬਾਲੀ, ਜੋ ਕਿ ਵਧੀਆ ਰੰਗ ਕਰਨ ਲੱਗ ਗਿਆ ਜੀ ਮੁੰਡਾ, ਸਿਖਾਤਾ ਹੋਇਆ ਅਸੀਂ। ਸਾਡਾ ਚੇਲਾ ਬਹੁਤ ਮਿਹਨਤ ਕਰਦਾ ਦਿਨ ਰਾਤ ਕਰਕੇ। ਅਸੀਂ ਤਾਂ ਇਹਨੂੰ ਇਹੀ ਕਹਿੰਦੇ ਹਾਂ ਬਈ ਜਿੰਨਾ ਵੱਧ ਤੋਂ ਵੱਧ ਹੋ ਸਕੇ ਉਨੀ ਮਿਹਨਤ ਕਰੂਗਾ ਤਾਂ ਉਨੀ ਰੰਗ ਦੀ ਜ਼ਿਆਦਾ ਫਿਨਿਸ਼ਿੰਗ ਆਇਆ ਕਰੂਗੀ। ਸੋ ਉਸ ਤੋਂ ਬਾਅਦ ਉਸਤਾਦ ਜੀ ਕਰਨਗੇ ਆਪਣਾ ਕੰਟਰਾਸਟ, ਤੇ ਉਸਤਾਦ ਜੀ ਲੱਗ ਚੁੱਕੇ ਨੇ। ਮੈਂ ਇਹਨਾਂ ਨੂੰ ਕਿਹਾ ਸੀਗਾ ਜਿਹੜਾ ਕੰਟਰਾਸਟ ਦੇਣਾ ਉਹ ਮੈਂ ਹੀ ਦੇਵਾਂਗਾ, ਤੁਸੀਂ ਆਪਣਾ ਫਾਈਨਲ ਟੱਚ ਕਰ ਦਿਓ। ਤੇ ਹਲ ਸੁਹਾਗੇ ਦੇ ਨਾਲ ਨਾਲ ਅਸੀਂ ਜਨਰੇਟਰ ਨੂੰ ਵੀ ਰੰਗ ਮਾਰਿਆ, ਤੁਸੀਂ ਦੇਖ ਸਕਦੇ ਹੋ। ਜਨਰੇਟਰ ਦੀ ਬਹੁਤ ਬੁਰੀ ਹਾਲਤ ਹੋਈ ਹੋਈ ਸੀ, ਬਾਹਰ ਤੂੜੀ ਮਿੱਟੀ ਘੱਟਾ ਚੜ੍ਹੀ ਜਾ ਰਿਹਾ ਸੀ, ਤੇ ਇਹਨੂੰ ਵੀ ਗ੍ਰਾਈਂਡ ਕਰਕੇ ਇਹਨੂੰ ਵੀ ਬੁਲਬੁਲ ਦਾ ਬੱਚਾ ਬਣਾ ਦਿੱਤਾ ਏ। ਤੇ ਹੁਣ ਇਹ ਜਿੱਦਾਂ ਮਰਜ਼ੀ ਰੱਖਣ, ਅੱਗੇ ਇਹਨਾਂ ਦੀ ਜ਼ਿੰਮੇਵਾਰੀ ਹੈ ਭਾਈ, ਸਾਂਭਣਾ ਸਾਂਭਣ, ਨਹੀਂ ਸਾਂਭਣਾ ਨਾ ਸਾਂਭੇ। ਕਿਉਂ ਮੁੰਡਾ ਥੋੜ੍ਹਾ ਚਲੋਗਿਰੀ ਵੀ ਕਰ ਜਾਂਦਾ ਕਈ ਵਾਰ ਇਹ ਮੁੰਡਾ, ਇਹ ਜਿੱਥੇ ਚੀਜ਼ ਪਈ ਆ ਉੱਥੇ ਹੀ ਸੁੱਟ ਕੇ ਲੰਘ ਜਾਂਦਾ ਜੀ। ਬਾਕੀ ਮਹਾਰਾਜ ਇਹਨੂੰ ਤੰਦਰੁਸਤੀ ਮੱਤ ਭਗਤੀ ਬਖਸ਼ੇ ਕਿ ਅੱਗੇ ਨੂੰ ਗੌਰ ਰੱਖਿਆ ਕਰੇ। ਤੇ ਮੇਰੇ ਵੱਲੋਂ ਭਾਈ ਫਾਈਨਲ ਟੱਚ ਪੂਰਾ ਹੋ ਚੁੱਕਿਆ ਜੀ। ਤੇ ਬਸ ਉਧਾਰ ਵਾਲਾ ਕੰਮ ਨਾ ਹੋਵੇ, ਬੰਦਾ ਕੈਸ਼ ਦੇ ਜਾਇਆ ਕਰੇ। ਲਓ ਜੀ, ਚੰਗਾ ਜੀ, ਬਹੁਤ ਬਹੁਤ ਧੰਨਵਾਦ।